ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਡੇ ਨਾਲ ਗੱਲ ਕਰਦੇ ਹਾਂ ਦੂਜੇ ਵਿਸ਼ਵ ਯੁੱਧ ਬਾਰੇ। ਇਸ ਦੀਆਂ ਤਾਰਾਂ ਕਿਤੇ ਨਾ ਕਿਤੇ ਜਾ ਕੇ ਪਹਿਲੇ ਵਿਸ਼ਵ ਯੁੱਧ ਦੇ ਨਾਲ ਜੁੜਦੀਆਂ ਨੇ, ਜਦੋਂ ਜਰਮਨੀ ਆਰਥਿਕ ਹਾਲਤ ਬਿਲਕੁਲ ਕਮਜ਼ੋਰ ਹੋ ਚੁੱਕਿਆ ਸੀ। ਜੇਕਰ ਆਪਾਂ ਗੱਲ ਕਰੀਏ, ਜਦੋਂ ਪਹਿਲੀ ਵਿਸ਼ਵ ਯੁੱਧ ਖਤਮ ਹੋਇਆ, ਪਹਿਲੀ ਵਰਲਡ ਵਾਰ ਖਤਮ ਹੋਈ ਆ, ਤਾਂ ਉਦੋਂ ਜਿਹੜੀ ਜਰਮਨੀ ਦੀ ਆਰਥਿਕ ਹਾਲਤ ਸੀ ਉਸ ਤੋਂ ਬਾਅਦ ਬਹੁਤ ਮਾੜੀ ਹੋ ਗਈ, ਕਿਉਂਕਿ ਜੰਗ ਤੋਂ ਬਾਅਦ ਕਿਸੇ ਨਾ ਕਿਸੇ, ਇਕੱਲੀ ਜਰਮਨੀ ਦੀ ਨਹੀਂ, ਕਿਸੇ ਵੀ ਦੇਸ਼ ਦੀ ਹਾਲਤ ਲਾ ਲਓ, ਉਹ ਕਿਸੇ ਨਾ ਕਿਸੇ ਪੁਆਇੰਟ 'ਤੇ ਜਾ ਕੇ ਡਿੱਗਦੀ ਆ, ਕਿਉਂਕਿ ਵਿਸ਼ਵ ਯੁੱਧਾਂ ਦੇ ਵਿੱਚ ਲੋਕਾਂ ਦਾ ਜਾਨੀ ਮਾਲ ਤੋਂ ਨੁਕਸਾਨ ਤੋਂ ਲੈ ਕੇ ਇਕਨੋਮਿਕ ਗਰੋਥ ਵੀ ਕੰਟਰੀ ਦੀ ਰੁਕਦੀ ਹੈਗੀ, ਨਵੀਆਂ ਕੰਪਨੀਆਂ ਇਨਵੈਸਟ ਕਰਨੋਂ ਹਟ ਜਾਂਦੀਆਂ ਨੇ। ਜੇਕਰ ਆਪਾਂ ਗੱਲ ਕਰੀਏ ਤਾਂ ਉੱਥੋਂ ਦੀ ਜਰਮਨੀ ਦੀ ਹਾਲਤ ਇੰਨੀ ਮਾੜੀ ਹੋ ਚੁੱਕੀ ਸੀ ਵੀ ਜਿਹੜੇ ਉੱਥੋਂ ਦੇ ਲੋਕਲ ਲੋਕ ਸੀਗੇ, ਉਹਨਾਂ ਦਾ ਜੀਣਾ ਬਿਲਕੁਲ ਮੁਹਾਲ ਹੋ ਚੁੱਕਿਆ ਸੀ। ਇਸ ਦਾ ਫਾਇਦਾ ਚੱਕ ਕੇ ਜਿਹੜਾ ਉੱਥੋਂ ਦਾ ਓਪੋਜੀਸ਼ਨ ਦਾ ਲੀਡਰ ਸੀ ਅਡੋਲਫ ਹਿਟਲਰ, ਤੇ ਉਸ ਬੰਦੇ ਨੇ ਜਿਹੜੇ ਉੱਥੋਂ ਦੇ ਮੈਜੋਰਟੀ ਲੋਕ ਸੀਗੇ, ਨਾਜ਼ੀ ਲੋਕ ਸੀਗੇ, ਨਾਜ਼ੀ ਕਮਿਊਨਿਟੀ ਉੱਥੋਂ ਦੀ ਮੈਜੋਰਟੀ ਲੋਕ ਰਹਿੰਦੇ ਸੀਗੇ, ਤੇ ਉਸ ਬੰਦੇ ਨੇ ਉਹਨਾਂ ਲੋਕਾਂ ਨੂੰ ਆਪਦੇ ਵੱਲ ਕੀਤਾ। ਤੇ ਇਸ ਤੋਂ ਬਾਅਦ ਜਿਹੜੇ ਉੱਥੋਂ ਦੀਆਂ ਮਾਈਨੋਰਟੀਆਂ ਸੀਗੀਆਂ, ਉਹ ਮੈਜੋਰਟੀ ਲੋਕਾਂ ਨੂੰ ਉਹਨਾਂ ਤੋਂ ਡਰਾਇਆ। ਉਸ ਤੋਂ ਬਾਅਦ ਆਪਾਂ ਜੇਕਰ ਗੱਲ ਕਰੀਏ ਤਾਂ ਉਸਨੇ ਤਖਤਾ ਪਲਟ ਕਰਵਾ ਦਿੱਤਾ ਸੀ ਜਰਮਨੀ ਦੇ ਵਿੱਚ, ਤੇ ਉਹ ਉੱਥੋਂ ਦਾ ਪਹਿਲਾਂ ਉਹਦਾ ਨਾਂ ਡੋਲਫਿਨ ਸੀ, ਇਸ ਤੋਂ ਜਦੋਂ ਉਹਨੇ ਤਖਤਾ ਪਲਟ ਕੀਤਾ ਤਾਂ ਲੋਕਾਂ ਨੇ ਉਹਨੂੰ ਹਿਟਲਰ ਦੇ ਨਾਂ ਤੋਂ ਵੀ ਜਾਣਿਆ। ਆਪਾਂ ਜੇਕਰ ਗੱਲ ਕਰੀਏ ਅੱਗੇ ਜਾ ਕੇ ਤਾਂ ਉਸਨੇ ਕੂਟਨੀਤੀ ਅਤੇ ਬਹੁਤ ਸਾਰੀਆਂ ਰਾਜਨੀਤਿਕ ਚਾਲਾਂ ਦੇ ਨਾਲ ਦੂਸਰੀਆਂ ਕੰਟਰੀਆਂ ਉੱਤੇ ਕਬਜ਼ਾ ਕੀਤਾ ਤੇ ਕਈਆਂ ਦੇ ਵਿੱਚ ਤਖਤਾ ਪਲਟ ਕਰਵਾ ਕੇ ਆਪਦੀ ਇੱਕ ਸਰਕਾਰ ਉੱਥੇ ਵੀ ਬਣਾਈ। ਪਰ ਇਸ ਦਾ ਜਦੋਂ ਇਸ ਨੇ ਫਰਾਂਸ ਅਤੇ ਬ੍ਰਿਟੇਨ ਦੇ ਨਾਲ ਜੰਗ ਸ਼ੁਰੂ ਕਰੀ, ਉਹ ਉਸ ਵਕਤ ਇਸ ਦੀ ਹਾਲਤ ਬਿਲਕੁਲ ਮਾੜੀ ਹੋ ਚੁੱਕੀ ਸੀ, ਕਿਉਂਕਿ ਵੀਰੇ ਜਿਹੜਾ ਅਡੋਲਫ ਹਿਟਲਰ ਸੀਗਾ, ਇਹ ਇੱਕ ਗੱਲ ਭੁੱਲ ਗਿਆ ਸੀਗਾ ਵੀ ਜੇਕਰ ਮੈਂ ਮੇਰੀਆਂ ਜਿਹੜੀਆਂ ਗਤੀਵਿਧੀਆਂ ਨੇ ਉਹਨੂੰ ਦੂਸਰੇ ਦੇਸ਼ ਵੀ ਦੇਖ ਰਹੇ ਨੇ। ਉਸ ਬੰਦੇ ਨੇ ਜਦੋਂ ਉਸਨੂੰ ਫਰਾਂਸ ਅਤੇ ਬ੍ਰਿਟੇਨ ਦੇ ਨਾਲ ਉਹਦੀ ਜੰਗ ਹੋਈ ਤਾਂ ਉਸ ਬੰਦੇ ਨੇ ਤਾਂ ਜਿਹੜੇ ਬ੍ਰਿਟੇਨ ਦੀਆਂ ਫੌਜ ਇੰਨੀ ਕੁ ਕੁਸ਼ਲ ਸੀਗੇ ਤਾਂ ਉਸ ਨੇ ਬ੍ਰਿਟੇਨ ਵੱਲ ਜਿਹੜੀ ਜਰਮਨੀ ਦੀ ਫੌਜ ਸੀ ਉਹ ਨਹੀਂ ਜਾ ਸਕੀ। ਜੇਕਰ ਆਪਾਂ ਇਸ ਤੋਂ ਬਾਅਦ ਉਸੇ ਸੋਵੀਅਤ ਸੰਘ, ਜਿਹਨੂੰ ਅੱਜ ਕੱਲ੍ਹ ਰਸ਼ੀਆ ਦੇ ਨਾਮ ਤੋਂ, ਰੂਸ ਦੇ ਨਾਂ ਤੋਂ ਜਾਣਿਆ ਜਾਂਦਾ, ਉਸਨੇ ਆਪ ਦਾ ਮਿੱਤਰ ਦੀ ਸਮਝੌਤਾ ਤੋੜ ਕੇ ਰੂਸ ਦੇ ਖਿਲਾਫ ਵੀ ਜੰਗ ਛੇੜ ਦਿੱਤੀ ਸੀ। ਇਸ ਤੋਂ ਬਾਅਦ ਜਿਹੜਾ ਸੋਵੀਅਤ ਸੰਘ ਸੀਗਾ ਉਹ ਬ੍ਰਿਟੇਨ ਅਤੇ ਫਰਾਂਸ ਦੇ ਨਾਲ ਆ ਚੁੱਕਿਆ ਸੀਗਾ। ਉਹਨਾਂ ਦਾ ਪਹਿਲਾ ਟਾਰਗੇਟ ਸੀਗਾ ਵੀ ਅਸੀਂ ਜਿਹੜਾ ਬ੍ਰਿਟੇਨ ਦੀ ਜੰਗ ਆ ਗਈ ਹੈ ਨਾ, ਉਹ ਜੋ ਬ੍ਰਿਟੇਨ ਟੋਟਲੀ ਹਾਰ ਚੁੱਕਿਆ ਸੀ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਬ੍ਰਿਟੇਨ ਨੂੰ ਹੈਂਡਓਵਰ ਕੀਤਾ। ਇਸ ਤੋਂ ਬਾਅਦ ਹੀ ਉਸ ਬੰਦੇ ਦਾ ਡਾਊਨਫਾਲ ਸਟਾਰਟ ਹੋਇਆ, ਜਿਹਨੂੰ ਹਿਟਲਰ ਨਾਮ ਦੇ ਨਾਮ ਤੋਂ ਜਾਣਿਆ ਗਿਆ, ਕਿਉਂਕਿ ਉਹ ਇਹ ਬੰਦਾ ਆਪਦੇ ਰਾਜ ਬਣਾਉਣ ਦੀ ਸੱਤਾ ਦੇ ਵਿੱਚ ਇੰਨਾ ਕੁ ਮਗਨ ਹੋ ਚੁੱਕਿਆ ਸੀ, ਉਹ ਇਹ ਗੱਲ ਭੁੱਲ ਗਿਆ ਸੀ ਵੀ ਦੂਸਰੀਆਂ ਕੰਟਰੀਆਂ ਵੀ ਆਸੇ-ਪਾਸੇ ਰਹਿੰਦੀਆਂ ਨੇ ਜਿਹੜੀਆਂ ਉਹਨੂੰ ਹਰਾ ਸਕਦੀਆਂ ਨੇ। ਅਤੇ ਉਸ ਬੰਦੇ ਨੇ ਕਿਸੇ ਨਾ ਕਿਸੇ ਤਰੀਕੇ ਬਹੁਤ ਜ਼ੋਰ ਲਾਏ ਵੀ ਦੂਸਰੀਆਂ ਕੰਟਰੀ ਨੂੰ ਮੈਂ ਹੈਂਡਓਵਰ ਕਰ ਸਕਾਂ, ਪਰ ਨਹੀਂ। ਉਹਨੇ ਆਪਣੀ ਜਿਹੜੀ ਫੌਜ ਦੇ ਵਿੱਚ ਸੀਗਾ ਡਰੱਗ ਵੀ ਆਪਦੀ ਫੌਜ ਦੇ ਵਿੱਚ ਵੰਡਿਆ ਵੀ ਮੈਂ ਜੰਗ ਜਿੱਤ ਸਕਾਂ, ਪਰ ਉਸ ਨਾਲ ਵੀ ਕੁਛ ਨਾ ਹੋ ਸਕਿਆ। ਐਂਡ ਆਫ ਦਾ ਡੇ ਉਸ ਬੰਦੇ ਨੂੰ ਸੁਸਾਈਡ ਕਰਕੇ ਮਰਨਾ ਪਿਆ। ਧੰਨਵਾਦ।